ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਬਰਾੜ, ਜਿਨ੍ਹਾਂ ਨੂੰ ਰਾਜਾ ਵੜਿੰਗ ਵੀ ਕਿਹਾ ਜਾਂਦਾ, ਕੱਲ੍ਹ ਰਾਤ ਉਹਨਾਂ ਦਾ ਇੱਕ ਮੈਂ ਬਿਆਨ ਸੁਣਿਆ ਤਰਨਤਾਰਨ ਦੀਆਂ ਉਪ ਚੋਣਾਂ ਦੇ ਵਿੱਚ, ਜਿੱਥੇ ਉਹ ਮੰਚ ਤੇ ਸੰਬੋਧਿਤ ਕਰਦਿਆਂ ਹੋਇਆ ਉਹਨਾਂ ਨੇ ਇੱਕ ਗੱਲ ਬਹੁਤ ਭੱਦੀ ਸ਼ਬਦਾਵਲੀ ਯੂਜ਼ ਕਰਦੇ ਹੋਏ ਕਿ ਇੱਕ ਰੰਗ ਕਾਲੇ ਦਾ ਰੰਗ ਕਾਲੇ ਦਾ ਪੱਠੇ ਕੁਤਰਦਾ ਹੁੰਦਾ ਸੀ, ਜਿਹਦਾ ਨਾਮ ਸੀ ਬੂਟਾ ਸਿੰਘ, ਤੇ ਉਸ ਨੂੰ ਕਾਂਗਰਸ ਨੇ ਗ੍ਰਹਿ ਮੰਤਰੀ ਬਣਾਇਆ। ਮੈਂ ਰਾਜਾ ਵੜਿੰਗ ਜੀ ਨੂੰ ਦੱਸਣਾ ਚਾਹਾਂਗਾ ਸਭ ਤੋਂ ਪਹਿਲਾਂ ਕਿ ਸਰਦਾਰ ਬੂਟਾ ਸਿੰਘ ਕੈਸੀ ਸ਼ਖਸੀਅਤ ਸੀ। ਸਰਦਾਰ ਜੀ ਮੇਰੇ ਦਾਦੀ ਦੇ ਛੋਟੇ ਭਰਾ ਸਨ। ਤੂੰ ਜਿਨ੍ਹਾਂ ਨੂੰ ਕਾਲਾ ਦੱਸਣ ਡਿਆ, ਤੂੰ ਜਿਨ੍ਹਾਂ ਨੂੰ ਪੱਠੇ ਕੁਤਰਨ ਵਾਲਾ ਦੱਸਣ ਡਿਆ, ਪਹਿਲੋਂ ਉਹਨਾਂ ਦੀ ਬਾਰੇ, ਉਹਨਾਂ ਦੀ ਹੈਸੀਅਤ ਬਾਰੇ ਪੁੱਛ। ਬਤੌਰ ਅੱਠ ਵਾਰ ਐਮਪੀ, ਬਤੌਰ ਯੂਨੀਅਨ ਮਿਨਿਸਟਰ, ਬਤੌਰ ਕੈਬਨਿਟ ਮੰਤਰੀ ਸੈਂਟਰ ਦੇ ਵਿੱਚ, ਜਿੱਥੇ ਉਹਨਾਂ ਨੇ ਏਸ਼ੀਅਨ ਗੇਮਸ ਕਰਾਈ, ਰੇਲਵੇ ਦੇ ਮਿਨਿਸਟਰ ਰਹੇ ਤੇ ਐਸਸੀ ਕਮਿਸ਼ਨ ਦੇ ਚੇਅਰਮੈਨ ਰਹੇ। ਰਾਜਾ ਜੀ, ਤੁਸੀਂ ਉੱਨੀ ਚ ਪਹਿਲੀ ਵਾਰ ਲੋਕ ਸਭਾ ਦੀ ਚੋਣ ਲੜੀ ਸੀ ਤੇ ਮੈਂ ਤੁਹਾਨੂੰ ਯਾਦ ਕਰਾ ਦੇਣਾ ਚਾਹੁੰਦਾ, ਤੁਸੀਂ ਜਦੋਂ ਸੀਐਮ ਹਾਊਸ ਦੇ ਵਿੱਚ ਲੱਕ ਟੁੱਟਾ ਲੈ ਕੇ ਉੱਥੇ ਬੈਠੇ ਸੀ ਆਪਣਾ, ਮੈਂ ਉੱਥੇ ਤੁਹਾਨੂੰ ਦੂਜੀ ਤੀਜੀ ਵਾਰ ਮਿਲਿਆ ਸੀ ਕੈਪਟਨ ਅਮਰਿੰਦਰ ਸਿੰਘ ਦੇ ਸਾਹਮਣੇ, ਤੇ ਤੁਸੀਂ ਐ ਟੇਢੇ ਹੋ ਕੇ ਬੈਠੇ ਸੀ ਕਿ ਤੁਹਾਡੇ ਹਾਲਾਤ ਏਡੇ ਮਾੜੇ ਕਰਤੇ ਸੀ ਇੱਕ ਲੋਕ ਸਭਾ ਚੋਣ ਨੇ। ਸਰਦਾਰ ਬੂਟਾ ਸਿੰਘ ਕੌਣ ਸੀ? ਤੁਸੀਂ ਇਹ ਪੁੱਛਿਆ ਨਾ ਕਿ ਜਿੱਦਾਂ ਉਹਨਾਂ ਦਾ ਨਾਮ ਲਿਆ, ਸਰਦਾਰ ਬੂਟਾ ਸਿੰਘ ਉਹ ਇਨਸਾਨ ਸੀ ਜੋ ਮਨਮੋਹਨ ਸਿੰਘ ਨੂੰ, ਡਾਕਟਰ ਮਨਮੋਹਨ ਸਿੰਘ ਮਰਹੂਮ ਸਾਬਕਾ ਪ੍ਰਧਾਨ ਮੰਤਰੀ ਭਾਰਤ ਦੇ, ਉਹਨਾਂ ਨੂੰ ਜਦ ਵਰਲਡ ਬੈਂਕ ਲੈ ਕੇ ਗਈ ਸੀ ਤੇ ਉਹ ਭਾਰਤ ਦੀ ਡੁੱਬਦੀ ਇਕਨੋਮੀ ਨੂੰ ਬਚਾਉਣ ਵਾਸਤੇ ਸਰਦਾਰ ਜੀ ਉਹਨਾਂ ਨੂੰ ਲੈ ਕੇ ਆਏ ਸੀ। ਤੇ ਜੇ ਤੈਨੂੰ ਪੁੱਛਣਾ ਹੈ, ਮੈਂ ਉਹ ਲੀਡਰਾਂ ਦਾ ਨਾਮ ਲੈਣਾ ਜਿਹੜੇ ਤੁਹਾਡੇ ਅੱਜ ਵੀ ਕਾਂਗਰਸ 'ਚ ਨੇ। ਤੁਸੀਂ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਪੁੱਛਿਓ ਕਿ ਸਰਦਾਰ ਬੂਟਾ ਸਿੰਘ ਕੌਣ ਸੀ। ਤੁਸੀਂ ਪ੍ਰਿਯੰਕਾ ਗਾਂਧੀ ਨੂੰ ਪੁੱਛਿਓ ਕਿ ਸਰਦਾਰ ਬੂਟਾ ਸਿੰਘ ਕੌਣ ਸੀ। ਤੁਸੀਂ ਰਾਹੁਲ ਗਾਂਧੀ ਨੂੰ ਪੁੱਛਿਓ, ਤੁਸੀਂ ਅਸ਼ੋਕ ਗਹਿਲੋਤ ਨੂੰ ਪੁੱਛਿਓ, ਤੁਸੀਂ ਸ਼ਰਦ ਪਵਾਰ ਨੂੰ ਪੁੱਛਿਓ, ਤੁਸੀਂ ਲਾਲੂ ਪ੍ਰਸਾਦ ਯਾਦਵ ਨੂੰ ਪੁੱਛਿਓ, ਤੁਸੀਂ ਮਮਤਾ ਬੈਨਰਜੀ ਨੂੰ ਪੁੱਛਿਓ, ਤੁਸੀਂ ਅਖਿਲੇਸ਼ ਯਾਦਵ ਨੂੰ ਪੁੱਛਿਓ ਕਿ ਸਰਦਾਰ ਬੂਟਾ ਸਿੰਘ ਕੌਣ ਸੀ ਤੇ ਕੈਸੀ ਸ਼ਖਸੀਅਤ ਸੀ। ਮੈਂ ਆਪਣੇ ਫਾਦਰ ਦੀ ਗੱਲ ਕਰਾਂ, ਸਰਦਾਰ ਜੋਗਿੰਦਰ ਸਿੰਘ ਮਾਨ ਤਿੰਨ ਵਾਰ ਦੇ ਐਮਐਲਏ ਮੰਤਰੀ ਰਹੇ ਨੇ, ਜਿਨ੍ਹਾਂ ਦੇ ਤੁਸੀਂ ਆ ਕੇ ਗੋਡੀਂ ਹੱਥ ਲਾਉਂਦੇ ਹੋ, ਪੈਰੀਂ ਹੱਥ ਲਾ ਕੇ ਤੇ ਮੰਚਾਂ 'ਚ ਜਾ ਜਾ ਕੇ ਸਾਨੂੰ ਕਾਲੇ ਪੀਲੇ ਦੱਸਦੇ ਹੋ।
ਸਾਢੇ ਬਾਰਾਂ ਪਰਸੈਂਟ ਮਜ਼੍ਹਬੀ ਸਿੱਖ ਵਾਲਮੀਕਾਂ ਨੂੰ ਜਿਹੜਾ ਦਵਾਇਆ ਸੀ, ਪੰਜਾਬ ਵਿਧਾਨ ਸਭਾ 'ਚ ਉਹਨਾਂ ਵੱਲੋਂ ਪਾਸ ਕੀਤਾ ਗਿਆ ਸੀ। ਤੁਸੀਂ ਗੱਲ ਕਰਦੇ ਹੋ, ਇੱਕ ਵਾਰ ਮੰਤਰੀ ਬਣੇ ਹੋ ਤੁਸੀਂ, ਤੇ ਕਿਹੜੇ ਕਿਹੜੇ ਤਰੀਕੇ ਤੁਸੀਂ ਮੰਤਰੀ ਬਣੇ ਸੀਗੇ, ਉਹ ਵੀ ਮੈਨੂੰ ਯਾਦ ਹੈ, ਉਹ ਮੈਂ ਚੰਗੀ ਤਰ੍ਹਾਂ ਜਾਣਦਾ। ਮੈਂ ਤੁਹਾਨੂੰ ਜੇ ਆਪਣੀ ਗੱਲ ਕਰਾਂ, ਮੇਰਾ ਲਾਈਵ ਸ਼ਾਇਦ ਆਪ ਨੂੰ, ਮੈਂ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਤੁਹਾਡੇ ਤੱਕ ਪਹੁੰਚਾ ਦਿਆਂ। ਮੈਂ ਉਹੀ ਹਾਂ ਜਦੋਂ ਫਗਵਾੜਾ ਕਾਰਪੋਰੇਸ਼ਨ ਦੇ ਵਿੱਚ ਆਏ ਸੀ ਤੁਸੀਂ, ਬਰੰਗ ਚਿੱਠੀ ਵਾਂਗੂ ਤੁਹਾਨੂੰ ਇੱਥੋਂ ਮੋੜਿਆ ਸੀ, ਤੁਹਾਨੂੰ ਤੇ ਤੁਹਾਡੇ ਐਲਓਪੀ ਪ੍ਰਤਾਪ ਸਿੰਘ ਬਾਜਵਾ ਨੂੰ। ਤੁਹਾਡੀ ਗੱਡੀ ਦੇ ਨਾਲ ਖੜਾ ਸੀ ਮੈਂ ਹੀ ਹਾਂ। ਉਹ ਕਿਸੇ ਪ੍ਰਸ਼ਾਸਨ ਨੇ, ਕਿਸੇ ਪੁਲਿਸ ਨੇ ਤੁਹਾਡੇ ਨਾਲ ਧੱਕਾ ਨਹੀਂ ਕੀਤਾ ਸੀ। ਤੁਹਾਡੇ ਮੂੰਹ ਚੋਂ ਕਾਰਪੋਰੇਸ਼ਨ ਖੋਹ ਕੇ ਲੈਣ ਵਾਲਾ ਮੈਂ ਸੀ, ਜਿਹਨੇ ਆਪਣੀ ਮਿਹਨਤ ਨਾਲ ਫਗਵਾੜੇ ਵਿੱਚ ਕਾਰਪੋਰੇਸ਼ਨ ਬਣਾ ਕੇ ਦਿੱਤੀ। ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਹੈ ਫਗਵਾੜੇ ਦੇ ਵਿੱਚ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਰਾਜਾ ਜੀ, ਤੁਸੀਂ ਜੋ ਕਹਿਣਾ ਸੀ ਕਹਿਤਾ। ਤੁਸੀਂ ਉਸ ਸ਼ਖਸ ਨੂੰ ਨੀਵਾਂ ਨਹੀਂ ਕਰ ਸਕਦੇ, ਤੁਸੀਂ ਉਸ ਸ਼ਖਸ ਦੀ ਕਾਮਯਾਬੀ ਨੂੰ ਨੀਵਾਂ ਨਹੀਂ ਕਰ ਸਕਦੇ, ਤੁਸੀਂ ਉਸ ਸ਼ਖਸ ਦੀ ਮਿਹਨਤ ਨੂੰ ਨੀਵਾਂ ਨਹੀਂ ਕਰ ਸਕਦੇ, ਤੁਸੀਂ ਉਸ ਸ਼ਖਸ ਦੀ ਕਾਬਲੀਅਤ ਨੂੰ, ਉਹਦਾ ਰੁਤਬਾ ਨਹੀਂ ਨੀਵਾਂ ਕਰ ਸਕਦੇ। ਮੈਂ ਤੁਹਾਡੇ ਕੋਲੋਂ ਮਾਫੀ ਦੀ ਉਮੀਦ ਨਹੀਂ ਕਰਦਾ। ਤੁਸੀਂ ਇਹ ਗੱਲ ਇੱਕ ਸਿਆਸੀ ਮੰਚ ਤੇ ਕਹੀ ਹੈ ਤੇ ਮੈਂ ਤੁਹਾਡੇ ਨਾਲ ਅੱਜ ਇਹ ਤੁਹਾਨੂੰ ਚੈਲੰਜ ਕਰਕੇ ਜਾਣਾ ਕਿ ਤੁਹਾਨੂੰ ਸਿਆਸੀ ਪਿੱਚ ਤੇ ਮਿਲਾਂਗਾ, ਤਰਨਤਾਰਨ ਦੀ ਸੀਟ ਤੇ ਮਿਲਾਂਗਾ, ਜਿੱਥੇ ਮਜ਼੍ਹਬੀ ਸਿੱਖ ਬਹੁਤ ਗਿਣਤੀ 'ਚ ਨੇ। ਤੁਹਾਨੂੰ ਉੱਥੇ ਆ ਕੇ ਮੈਂ ਜਵਾਬ ਦੇਵਾਂ ਤੇ ਮੈਂ ਗੁਰੂ ਦਾ ਸਿੱਖ ਨਾ ਹੋਇਆ ਜੇ ਤੇਰੇ ਨਾਲ ਬਰਾਬਰ ਦਾ ਹੋ ਕੇ ਟੱਕਰ ਕੇ ਤੈਨੂੰ ਇਸ ਚੀਜ਼ ਦਾ ਜਵਾਬ ਮਿਲ। ਬਹੁਤ ਬਹੁਤ ਧੰਨਵਾਦ।